ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਆਪਣਾ ਤੁਹਾਡਾ ਸਵਾਗਤ ਆ। ਤੇ ਆਪਾਂ ਸਟਾਰਟ ਕਰਨ ਲੱਗਿਆ ਬਲੌਗ ਤੇ ਅੱਜ ਬਲੌਗ ਸਟਾਰਟ ਕਰਨ ਲੱਗਿਆ, ਅੱਜ ਲੇਟ ਹੋ ਗਏ ਹਾਂ। ਅੱਜ ਆਪਾਂ ਦੁਪਹਿਰ ਹੋ ਗਈ ਆ, ਟਾਈਮ ਹੋ ਗਿਆ 1 ਵਜੇ ਦਾ, 1 ਵੱਜ ਚੁੱਕਿਆ ਹੈਗਾ। ਤੇ ਆਪਣਾ ਜਿਹੜਾ ਤੁਹਾਨੂੰ ਸਮਾਨ ਪਹਿਲਾਂ ਵੀ ਦੱਸਿਆ ਸੀ ਹਨਾ ਕਿ ਆਪਾਂ ਨੇ ਸਮਾਨ ਆਰਡਰ ਕਰਿਆ ਹੋਇਆ, ਸਮਾਨ ਆਉਣਾ ਸੀਗਾ ਤੇ ਆਪਣਾ ਸਮਾਨ ਹੁਣ ਆਇਆਗਾ। ਤੇ ਹਜੇ ਹੁਣੀ ਹੁਣੀ ਹਜੇ ਉਹ ਭਾਈ ਰੱਖ ਕੇ ਗਏ ਨੇਗੇ, ਰੇਹੜੀ ਵਾਲਾ ਭਾਈ ਫੜਾ ਕੇ ਗਿਆ। ਹਜੇ ਹੁਣੀ ਆਪਣਾ ਆਰਡਰ ਹਜੇ ਪਹੁੰਚਿਆ ਹੀ ਹੈਗਾ ਤੇ ਹੁਣੀ ਆਇਆ। ਤੇ ਹੁਣ ਆਪਾਂ ਨੇ ਇਹਨੂੰ ਖੋਲ੍ਹਣਾ ਤੇ ਸਮਾਨ ਸਾਰਾ ਚੈੱਕ ਕਰਨਾ, ਜਿਵੇਂ ਤੁਹਾਨੂੰ ਪਤਾ ਵੀ ਆਪਾਂ ਨੇ ਮੈਚ ਕਰਨਾ ਹੁੰਦਾ ਨਾ, ਮਿਲਾਉਣਾ ਹੁੰਦਾ। ਤੇ ਦੇਖੋ ਹੁਣ ਇਹ ਖੋਲ੍ਹਣ ਲੱਗਿਆ ਪਾਰਸਲ। ਖੋਲ ਦਿਓ।
ਹੂੰ।
ਲਓ ਜੀ। ਨਾਲੇ ਤਾਂ ਆਪਾਂ ਨੂੰ ਇਹ ਸਮਾਨ ਪਤਾ ਲੱਗੂਗਾ ਵੀ ਪੂਰਾ। ਤੇ ਅੱਜ ਆਪਾਂ ਨੇ ਸਵੇਰ ਦਾ Vlog ਹੀ ਨਹੀਂ ਸਟਾਰਟ।
ਇੱਕ ਆਪਾਂ ਆਰਡਰ ਕਰਨ ਭੇਜਣੇ ਹੈਗੇ ਤਾਂ ਕਹਾ ਕਰਦੇ ਆ, ਕੱਲ ਨੂੰ ਛੁੱਟੀ ਹੈ।
ਹਾਂਜੀ, ਇੱਕ ਕੱਲ ਦੀ ਛੁੱਟੀ ਹੈਗੀ ਹਨਾ, ਉਹ ਆ ਗਿਆ। ਹਾਂ, ਕੀ ਕਹਿੰਦੇ ਹੁੰਦੇ, ਕੱਲ ਨੂੰ ਕੀ ਸੀਗਾ, ਮੈਂ ਤਾਂ ਫੇਰ ਭੁੱਲ ਗਈ।
ਆਪਣੇ ਆਰਡਰ ਆਏ ਹੋਏ ਹੈਗੇ ਜਿਹੜੇ,
ਹੂੰ ਹੂੰ ਤੇ
ਉਹ ਅੱਜ ਅੱਜ ਭੇਜੇ ਜਾਣਗੇ ਵਧੀਆ। ਚੱਲ ਫਿਰ ਅਗਲੇ ਉੱਪਰ ਕੱਲ ਨੂੰ ਪਹੁੰਚ ਜਾਣਗੇ।
ਆਰਡਰ ਆਪਣੇ ਕੁਛ ਆਰਡਰ ਨਾ ਸਾਰੇ ਵੀ ਪੈਂਡਿੰਗ ਪਏ ਸੀਗੇ ਭੇਜਣ ਵਾਲੇ, ਤੇ ਕਿਉਂਕਿ ਆਪਣਾ ਜਿਹੜੇ ਆਰਡਰ ਸਾਰੇ ਪਹਿਲਾਂ ਭੇਜੇ ਸੀ ਹਨਾ, ਤੇ ਉਹ ਸਟੋਕ ਮੁੱਕ ਗਿਆ ਸੀ।
ਸਟਾਕ ਮੁੱਕਿਆ ਪਿਆ,
ਹੁਣ ਆਪਣੇ ਕੋਲ ਫੇਰ ਦੁਬਾਰੇ ਸਟੋਕ ਆ ਚੁੱਕਿਆ ਹੈਗਾ। ਤੇ ਜੇ ਕਿਸੇ ਨੇ ਆਰਡਰ ਕਰਨੀ ਹੋਈ ਕੋਈ ਵੀ ਚੀਜ਼ ਤਾਂ ਆਪਣੇ ਤੋਂ ਮੰਗਵਾ ਸਕਦੇ ਹੋ, ਆਰਡਰ ਕਰ ਸਕਦੇ ਹੋ। ਆਪਾਂ ਨੇ ਹੁਣ ਡਿਲੀਵਰੀ ਆਹ ਕਰਕੇ ਆਉਣੀਆਂ ਨੇ, ਪੈਕ ਕਰਕੇ ਸਮਾਨ ਸਾਰਾ ਡਿਲੀਵਰ ਕਰਕੇ ਆਉਣਾ।
ਉੱਤੇ ਹੀ ਪਿਆ ਜਿਹੜਾ ਸਮਾਨ ਭੇਜਣਾ,
ਦੇਖੋ।
ਜਿਹੜਾ ਸਮਾਨ ਆਪਾਂ ਭੇਜਣਾ ਮਿੱਤਰੋ ਉੱਤੇ ਹੀ ਪਿਆ ਉਹ। ਸ਼ੁਕਰ ਆ ਵੀ ਪਹਿਲਾਂ ਇਹਦਾ ਕੰਮ ਹੀ ਨਿਬੇੜੀਏ।
ਜ਼ਿਆਦਾ ਉਹ ਕਰੀ ਹੋਣੀ। ਇਹ ਅਲੱਗ ਤੋਂ ਹੋਊਗਾ ਬਾਕਸ ਇਹਦੇ ਵਿੱਚ ਇੱਕ।
ਚਲੋ ਪਹਿਲਾਂ ਇਹਦੇ ਇਹਦੇ ਹੈ ਨਾ ਉਹ।
ਪਹਿਲਾਂ ਆਹ ਬਾਕਸ। ਇੱਥੇ ਧਰ ਲਓ।
ਬਾਕੀ ਚ ਗਿਣ ਲਓ ਇਹਦੇ।
ਡੱਬੇ ਵੀ ਟੁੱਟ ਗਏ ਨਾ ਵਿੱਚ, ਹੁਣ ਡੱਬੀਆਂ ਹੀ ਟੁੱਟ ਗਈਆਂ। ਆਉਂਦੇ ਜਾਂਦੇ ਹੋ ਜਾਂਦਾ ਸਮਾਨ ਦਾ। ਉਹਦਾ ਕਵਰ ਰਹਿ ਗਿਆ ਇੱਕ। ਆ ਦੇਖੋ, ਵਾਸ਼ਰ ਵੀ ਭੇਜਣਾ ਆਪਾਂ ਨੇ, ਆ ਸਟਿੱਕਾਂ ਭੇਜਣੀਆਂ ਨੇਗੀਆਂ, ਇਹਨਾਂ ਦੇ ਆਰਡਰ ਆਏ ਪਏ ਨੇ ਆਪਣੇ। ਚੱਲਦੀ ਇੱਕ ਵਾਰੀ ਇਹ ਵੀ ਚੈੱਕ ਕਰ ਲਿਆ ਹੁਣੀ।
ਇਹ ਚੀਜ਼ ਵੀ ਅਸੀਂ Video ਦੇ ਵਿੱਚ ਜੇ ਚੈੱਕ ਕਰ ਲਈਏ ਤਾਂ ਵਧੀਆ ਹੁੰਦਾ, ਕਿਉਂਕਿ ਸਾਡਾ ਫਿਰ ਜੇ Video ਦੇ ਵਿੱਚ ਨਾ ਚੱਲੇ ਹਨਾ, ਖੋਲ ਕੇ ਨਾਲ ਦੀ ਨਾਲ ਹੁਣ ਚਲਾਇਆ, ਜੇ ਨਾ ਚੱਲਦੀ ਇਹ ਵਾਪਸ ਹੋ ਜਾਂਦੀ। ਆਪਾਂ ਉਹਨਾਂ ਨੂੰ Video ਭੇਜ ਦਿੰਦੇ ਵੀ ਆਹ ਚੀਜ਼ ਖਰਾਬ ਆ ਤੇ ਉਹ ਵਾਪਸ ਕਰ ਲੈਂਦੇ ਨੇ। ਬਸ ਇੰਨਾ ਕੁ ਜ਼ਰੂਰ ਹੈ ਕਿ ਸਾਡੇ ਆ ਉਹ ਜਿਹੜੀ ਉਹਨਾਂ ਨਾਲ ਲੈਣ ਦੇਣ ਵਾਲਾ ਵਧੀਆ ਹੋ ਗਿਆ, ਬਹੁਤ ਜ਼ਿਆਦਾ ਵਧੀਆ ਚ। ਉਹ ਜੇ ਕੋਈ ਵੀ ਚੀਜ਼ ਰਹਿ ਜਾਂਦੀ ਆ, ਉਹ ਸਾਨੂੰ ਨਾਲ ਦੀ ਨਾਲ ਵੀ ਅਗਲੇ ਪਾਰਸਲ ਦੇ ਵਿੱਚ ਪਾ ਦਿੰਦੇ ਨੇ, ਜਾਂ ਵੀ ਕੋਈ ਚੀਜ਼ ਖਰਾਬ ਹੁੰਦੀ ਆ ਤਾਂ ਉਹਨੂੰ ਵਾਪਸ ਕਰ ਦਿੰਦੇ ਨੇ। ਵਧੀਆ ਵਿਹਾਰ ਜਿਹਾ ਬਣ ਗਿਆ ਉਹਨਾਂ ਨਾਲ ਹਨਾ।
ਹੂੰ।
ਚੱਲ ਇੱਕ ਵਾਰੀ ਐਂ ਕਰ ਦੋ, ਫਿਰ ਪੈਕ ਕਰ ਦਿਓ। ਆ ਬਟਨ ਡਾ ਦਿਓ ਇਹਨਾਂ ਦੇ।
ਲੈ ਕਰੋ ਇਹਨੂੰ ਕੋਰੀਅਰ।
ਹਾਂ, ਪਹਿਲਾਂ ਕੋਰੀਅਰ ਕਰਦੇ ਆ ਆਪਾਂ, ਸਮਾਨ ਕੱਢ ਕੇ ਪੈਕ ਪੂਕ ਕਰ ਲਈਏ।
ਲਓ ਜੀ, ਆਪਾਂ ਆਹ ਪੈਕਿੰਗ ਕਰਨ ਲੱਗ ਗਏ ਇਹਦੀ, ਕੋਰੀਅਰ ਕਰਨੇ ਆ ਇਹ ਆਪਾਂ। ਤੇ ਪੰਜ ਸੱਤ ਸਟਿੱਕਾਂ ਕਰਨੀਆਂ ਨੇ ਤੇ ਦੋ ਵਾਸ਼ਰ, ਕਾਰ ਵਾਸ਼ਰ। ਬਾਕੀ ਕੇਰਾਂ ਆਹ ਬਾਕਸ ਆਪਾਂ ਖੋਲ੍ਹ ਲਿਆ ਸੀ ਦੇਖੋ। ਤੇ ਇਹ ਆ ਕੇ ਆਪਾਂ ਉਹ ਕਰਾਂਗੇ, ਪਹਿਲਾਂ ਕੋਰੀਅਰ ਕਰਾਈਏ ਆਪਾਂ ਇੱਕ ਵਾਰ, ਫਿਰ ਦਿਖਾਉਣੇ ਤੁਹਾਨੂੰ ਕੀ ਕੀ ਸਮਾਨ ਮੰਗਵਾਇਆ ਸੀ ਦੁਬਾਰੇ। ਚਲੋ ਜੀ, ਮਿਲਦੇ ਹਾਂ।
ਹਾਂਜੀ, ਸਾਡੀ ਰਵਨੀਤ Vlog ਬਣਾ ਰਹੀ ਹੈ ਸਾਡਾ। ਤੇ ਆਓ ਰਵਨੀਤ, ਉਰੇ ਆਓ, ਦਿਖਾਓ। ਪੈਕ ਕਰਦੇ ਆ ਡੈਡੀ।
ਮੇਰਾ ਡੱਡੂ Vlog ਬਣਾਉਂਦਾ ਅੱਜ। ਅਰੇ ਡਿਲੀਵਰੀ ਭੇਜਦੇ ਆ ਅੱਜ ਅਸੀਂ ਸਮਾਨ ਦੀ।
ਆਪਾਂ ਲਿਖ ਰਹੇ ਆਂਗੇ।
ਬੋਗ ਬਣਾਉਣਾ, ਬੋਗ Vlog ਬਣਾਉਂਦਾ ਸੀ ਪੀਤੂ।
ਹਾਂਜੀ।
ਕੀ ਕਰਦੇ ਆ ਪਾਪਾ?
ਡੱਬੇ ਪੈਕ ਕਰੀ ਜਾਂਦੇ ਨੇ। ਹੈਲੋ ਗਾਇਸ, ਅਸੀਂ ਬਣਾ ਰਹੇ ਹਾਂ ਡੱਬੇ ਪੈਕ ਕਰੀ ਜਾਂਦੇ ਹਾਂ, ਵੇਖੋ।
ਲਓ ਜੀ, ਪੈਕ ਕਰ ਲਿਆ ਆਪਾਂ, ਚਾਰ ਕਰ ਲਏ, ਚਾਰ ਪੈਕ। ਤੇ ਫਿਰ ਆਪਾਂ ਇਹ ਕਰਾ ਕੇ ਆਉਣੇ ਆ, ਫਿਰ ਆਪਾਂ ਡਾਕਖਾਨਾ ਬੰਦ ਹੋਣ ਵਾਲਾ, ਛੇਤੀ ਛੇਤੀ ਜਾਈਏ। ਪੀਤੂ ਨੇ ਸਾਡਾ Vlog ਬਣਾਇਆ ਸੀ, ਉਹ ਸਮਾਨ ਆਪਾਂ ਆ ਕੇ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਮਿਲਦੇ ਹਾਂ।
ਆਪਾਂ ਆ ਗਏ ਕੁਰੀਅਰ ਕਰਨ, ਦੇਖੋ ਡਾਕ ਦੇ ਵਿੱਚ, ਤੇ ਆਹ ਆਪਾਂ ਲੈ ਕੇ ਆਏ ਨਾਲ। ਦੇਖਦੇ ਹਾਂ ਵੀ ਅੱਜ ਹੋ ਜਾਊਗਾ। ਆਪਾਂ ਆ ਗਏ ਸੀ ਸ਼ਾਪਿੰਗ ਕਰਨ, ਇਹਨਾਂ ਦੇ ਕੱਪੜੇ ਲੈਣੇ ਸੀ, ਲੋਅਰ ਟੀ-ਸ਼ਰਟ ਵਗੈਰਾ।
ਥੋੜੇ ਜਿਹੇ ਹਲਕੇ ਜਿਹੇ ਨੇ।
ਦੇਖੋ, ਇਹਨਾਂ ਨੇ ਇੱਕ ਤਾਂ ਡਿਸਾਈਡ ਕਰ ਲਿਆ ਆਹ ਵਾਲੀ ਲੋਅਰ, ਬਾਕੀ ਟੀ-ਸ਼ਰਟ ਦੇਖੀ ਜਾਂਦੇ ਆ। ਲੈ ਲਈ, ਪਸੰਦ ਆ ਗਈ।
ਹੂੰ, ਇਹ ਉਹੀ ਜਿਹੜਾ ਬਾਈ ਨੂੰ ਦਿਖਾਇਆ ਸੀਗਾ।
ਹੋਊਗਾ।
ਨਹੀਂ,
ਟਰਾਈ ਕਰ ਲਓ, ਟਰਾਈ ਕਰ ਲਓ, ਉਨਕਾ ਵੱਡਾ ਛੋਟਾ ਹੋ ਜਾਊਗਾ।
ਉਹਨਾਂ ਦੇ ਸਾਈਜ਼ ਹੋਰ ਹੋਣਾ, ਤੁਹਾਡਾ ਹੋਰ।
ਓਕੇ ਹੋ ਗਿਆ।
ਚੇਂਜ ਵੀ ਹੋ ਰਿਹਾ।
ਲਓ ਜੀ, ਆਪਾਂ ਲੈ ਲਈ ਇੱਕ। ਮੈਂ ਪਹਿਲਾਂ ਲੈ ਗਈ ਸੀ, ਉਹ ਮੇਰੀ ਪਸੰਦ ਇਹਨਾਂ ਨੂੰ ਪਸੰਦ ਨਹੀਂ ਆਈ। ਉਹਦੇ ਵਿੱਚੋਂ ਦੋ ਚੀਜ਼ਾਂ ਇਹਨਾਂ ਨੇ ਰੱਖ ਲਈਆਂ ਸੀ, ਇੱਕ ਚੇਂਜ ਕਰਕੇ ਲੈਤੀ ਆ ਲੋਅਰ ਹੁਣ।
ਹਾਂਜੀ, ਜਿਹੜਾ ਆਪਾਂ ਅੱਜ ਨਵਾਂ ਸਟਾਕ ਆਇਆ ਸੀ ਆਪਣਾ, ਆਪਾਂ ਫੇਸਬੁੱਕ ਤੇ Video ਪਾਉਂਦੇ ਆ, ਲੇਜ਼ਰ ਚਲਾ ਕੇ ਦਿਖਾਈ ਸੀ ਉਹਦੇ ਵਿੱਚ ਤੇ।
ਜਿਹਨੇ ਵੀ ਇਹ ਲੇਜ਼ਰ ਚੱਲਦੀ ਦੇਖਣੀ ਹੈ ਤੇ ਆਰਡਰ ਕਰਨਾ, ਆਪਣੇ ਫੇਸਬੁੱਕ ਤੇ ਜਾ ਕੇ ਪੇਜ ਨੂੰ ਫੋਲੋ ਕਰੋ, ਫਿਰ ਆਪਣੀਆਂ ਵੀਡੀਓਜ਼ ਦੇਖੋ। ਉਹਦੇ ਉੱਤੇ ਵੀਡੀਓਜ਼ ਨੇ ਜਿਹੜੇ ਆਪਾਂ ਕੀ ਗੈਜਟਸ ਨੇ ਆਪਣੇ ਸਾਰੇ ਹਨਾ, ਉਹਦੇ ਉੱਤੇ ਆਪਾਂ ਚਲਾ ਕੇ, ਸਪੈਸ਼ਲੀ ਚਲਾ ਕੇ ਦਿਖਾਉਣੇ ਆ ਆਪਦੇ ਆ ਫੋਲੋਅਰਸ ਨੂੰ, ਠੀਕ ਹੈ। ਤੇ ਆਹ ਵਾਲੀ ਲੇਜ਼ਰ ਵੀ ਚਲਾ ਕੇ ਦਿਖਾਈ ਆ। ਸੇਮ ਚੀਜ਼ ਨੇ, ਥੋੜਾ ਮੋਟਾ ਡਿਫਰੈਂਟ ਹੈ ਤੇ ਉਹ ਤੁਸੀਂ Video ਦੇ ਵਿੱਚ ਜਾ ਕੇ ਦੇਖ ਸਕਦੇ ਹੋ।
ਚਲੋ ਬਾਕੀ ਜੇ ਕੋਈ ਜਿਹੜੀਆਂ ਆਈਟਮਾਂ ਅੱਜ ਆਈਆਂ ਨੇ ਉਹ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਕੱਲ੍ਹ ਵਾਲੇ Vlog 'ਚ। ਹੁਣ 9 ਵੱਜ ਗਏ ਨੇ ਤੇ ਰੋਟੀ ਰੂਟੀ ਖਾਂਦੇ ਆ। ਇਹ ਵੀ ਅੱਜ ਨਵੇਂ ਆਏ ਆ ਮਾਸਕ, ਇਹ ਥੋੜ੍ਹਾ ਜਿਹਾ ਫਰਕ ਆ ਉਹਦੇ ਨਾਲੋਂ। ਤੇ ਬਾਕੀ ਸਮਾਨ ਹੋਰ ਆਇਆਗਾ ਵਿੱਚ ਹੀ ਚਿਣਤਾ ਆਪਾਂ, ਉਹ ਫੇਰ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ ਅਗਲੇ Vlog ਦੇ ਵਿੱਚ। ਹਾਂ ਵੀ ਪੁੱਤਰੋ, ਚਲੋ ਹੁਣ ਆਪਾਂ
ਤੇ ਜਿਨ੍ਹਾਂ ਨੇ ਤਾਂ ਸਾਨੂੰ ਸਬਸਕ੍ਰਾਈਬ ਕਰਿਆ ਹੋਇਆ, ਠੀਕ ਹੈ ਵੀ ਓਕੇ, ਵੀ ਜਿਹੜੇ ਸਾਨੂੰ ਪਸੰਦ ਕਰਦੇ ਨੇ, ਸਾਡੀ ਵੀਡੀਓਜ਼ ਦੇਖਦੇ ਨੇ, ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੂੰ ਸਾਡੀ Video ਨਹੀਂ ਪਸੰਦ ਆਉਂਦੀ ਤਾਂ ਪਲੀਜ਼ ਸਾਨੂੰ ਦੇਖਣਾ ਬੰਦ ਕਰ ਦਿਓ, ਲੇਕਿਨ ਸਾਨੂੰ ਨਿੰਦਣਾ ਵੀ ਬੰਦ ਕਰ, ਨਿੰਦੋ ਨਾ। ਜੇ ਤੁਹਾਨੂੰ ਅਸੀਂ ਨਹੀਂ ਪਸੰਦ ਤਾਂ ਸਾਡੀ Video ਦੇਖਣਾ ਉਹ ਕਰ ਦਿਓ, ਬੰਦ ਕਰ ਦਿਓ। ਕੋਈ ਜ਼ਰੂਰੀ ਨਹੀਂ ਹੈਗਾ ਜਿਹੜੇ ਆਪਾਂ ਬੰਦੇ ਨੂੰ ਆਪਾਂ ਪਸੰਦ ਨਹੀਂ ਨਾ ਕਰਦੇ, ਉਸ ਬੰਦੇ ਦੀ Video ਨਾ ਦੇਖੋ। ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਪਰ ਬੋਲੋ ਨਾ ਕਿਸੇ ਹੋਰ ਕੋਲੇ ਉਹਦੇ ਬਾਰੇ, ਬੋਲੋ ਨਾ ਵੀ ਮੇਰੇ ਬਾਰੇ ਕਿਸੇ ਹੋਰ ਕੋਲੇ ਬੋਲੋ ਨਾ। ਜੇ ਮੈਨੂੰ ਨਹੀਂ ਪਸੰਦ ਕਰਦੇ ਤਾਂ ਤੁਸੀਂ ਮੇਰੀ ਵੀਡੀਓਜ਼ ਬਿਲਕੁਲ ਨਾ ਦੇਖੋ, ਮੈਨੂੰ ਅਨਸਬਸਕ੍ਰਾਈਬ ਕਰ ਦਿਓ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਤੇ ਲੇਕਿਨ ਮੈਂ ਸਿਰਫ ਉਹਨਾਂ ਨੂੰ ਕਹਿਣੀ ਹੈ ਜਿਹੜੇ ਮੈਨੂੰ ਪਸੰਦ ਨਹੀਂ ਕਰਦੇ। ਲੇਕਿਨ ਜਿਹੜੇ ਜਿਹੜੇ ਸਾਡੇ ਫੋਲੋਵਰ ਨੇ, ਦਿਲੋਂ ਸਾਨੂੰ ਪਿਆਰ ਕਰਦੇ ਨੇ, ਇੰਨੀ ਸਪੋਰਟ ਕਰਦੇ ਨੇ ਸਾਡੀ, ਹਨਾ, ਡੇਲੀ ਕਮੈਂਟ ਕਰਦੇ ਸਾਡੇ, ਸਾਡੀ ਵੀਡੀਓਜ਼ ਦੇਖਦੇ ਨੇ, ਸਾਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਹੱਥ ਜੋੜ ਕੇ ਕਹਿੰਦੀ ਹਾਂ ਵੀ thank you. ਲੇਕਿਨ ਜਿਹੜੇ ਨਹੀਂ ਪਸੰਦ ਕਰਦੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਕਹਿੰਦੀ ਹਾਂ ਵੀ ਪਲੀਜ਼ ਸਾਨੂੰ ਅਨਸਬਸਕ੍ਰਾਈਬ ਕਰ ਦਿਓ, ਲੇਕਿਨ ਬੁਰਾ ਨਾ ਬੋਲੋ। ਓਕੇ ਜੀ,
ਚਲੋ ਜੀ।
ਓਕੇ ਜੀ।